ਸ੍ਰੀ ਅਕਾਲ। ਤੇ ਗੱਲ ਵੀਰੋ ਨੇ ਬੜੀ ਵੱਡੀ ਕੀਤੀ ਤੇ ਅਫਸਰ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ ਵੀ ਗੱਲ ਸੱਚੀ ਆ ਵੀ ਤੇਰੇ ਵਰਗਾ ਬੰਦਾ ਸਾਨੂੰ ਇੱਕ ਹੀ ਲੱਭ ਜੇ ਨਾ ਪਿੰਡ ਚੋਂ, ਤੇ ਤੁਸੀਂ ਵਾਕਈ ਅੱਗੇ ਲਾ ਸਕਦੇ ਜੇ। ਇਸੇ ਕਰਕੇ ਵੀਰੋ, ਇਹ ਨਾ ਸੋਚਿਆ ਕਰੋ ਵੀ ਸਾਡੇ ਨਾਲ ਫਲਾਣਾ ਤੁਰੂਗਾ ਤੇ ਅਸੀਂ ਤਾਂ ਤੁਰਨਾ। ਅਸੀਂ ਕਈ ਵਾਰੀ ਤੇ ਸਾਥ ਲੱਭਦੇ ਲੱਭਦੇ ਹੀ ਤੁਰਦੇ ਨਹੀਂ ਕਿਸੇ ਬੰਨੇ। ਘਰੋਂ ਇਕੱਲੇ ਤੁਰੋਗੇ ਤੇ ਕਾਫਲੇ ਫੇਰ ਪਿੱਛੇ ਹੋਣਗੇ। ਭੀੜ ਦੇ ਵਿੱਚ ਰਲ ਕੇ ਹਮੇਸ਼ਾ ਭੀੜ ਹੀ ਬਣਦਾ। ਇਸੇ ਕਰਕੇ ਅੱਜ ਜਿਹੜੇ ਸਾਡੇ ਵੀਰ ਦੀਪ ਸਿੱਧੂ ਤਾਂ ਇਸ ਦੁਨੀਆ ਤੇ ਨਹੀਂ ਰਹੇ, ਪਰ ਅਸੀਂ ਉਹਨਾਂ ਦੀ ਸੋਚ ਨੂੰ ਬੂਰ ਪਾਈਏ ਤੇ ਅਸੀਂ ਸਾਰੇ ਦੀਪ ਸਿੱਧੂ ਬਣਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਅਸੀਂ ਕੋਸ਼ਿਸ਼ ਨਾ ਕਰ ਸਕੇ ਤਾਂ ਫਿਰ ਮੰਜ਼ਿਲ ਨਹੀਂ ਮਿਲਦੀ। ਮੰਜ਼ਿਲ ਵੀ ਉਹ ਤਾਂ ਮਿਲਦੀ ਏ ਜਿਹੜਾ।
Nonchalant thoughts how much and I my own
ਤੇ ਹੁਣ ਸਾਡੇ ਵੀਰ ਭਾਈ ਜਸਵਿੰਦਰ।